ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਬਾਬਾ ਗੁਲਾਬ ਦਾਸ ਖੇਡ ਪਾਰਕ ਸਟੇਡੀਅਮ ਪਿੰਡ ਮਾਝੀ ਵਿਖੇ ਸਮੂਹ ਗ੍ਰਾਮ ਪੰਚਾਇਤ ਪਿੰਡ ਮਾਝੀ ਅਤੇ ਸਰਪੰਚ ਜਸਵਿੰਦਰ ਕੌਰ ਦੀ ਅਗਵਾਈ ਦੇ ਵਿੱਚ ਤੀਆਂ ਦਾ ਤਿਉਹਾਰ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ। ਤੁਸੀਂ ਦੇਖ ਸਕਦੇ ਹੋ, ਤੀਆਂ ਦਾ ਤਿਉਹਾਰ ਬੜੀ ਹੀ ਜਿੱਥੇ ਜੋਸ਼ ਖਰੋਸ਼ ਨਾਲ ਮਨਾਇਆ ਜਾ ਰਿਹਾ ਹੈ ਤੇ ਉਹਨਾਂ ਵੱਲੋਂ ਪੂਰੇ ਪ੍ਰਬੰਧ ਕੀਤੇ ਗਏ ਹਨ, ਚਾਹੇ ਖਾਣ ਪੀਣ ਦੇ ਪ੍ਰਬੰਧ ਹੋਣ ਜਾਂ ਹੋਰ ਕੁਰਸੀਆਂ ਦੇ ਟੈਂਟ ਵੀ ਵਗੈਰਾ ਵਿਸ਼ੇਸ਼ ਤੌਰ ਤੇ ਲਗਵਾਏ ਗਏ ਹਨ। ਤਸਵੀਰਾਂ ਵੀ ਦੇਖ ਸਕਦੇ ਹੋ, ਪੰਜਾਬ ਦੇ ਉੱਘੀ ਕਲਾਕਾਰ ਵਿਪਨ ਕੌਰ ਪਹੁੰਚੇ ਹਨ, ਜੋ ਕਿ ਉਹਨਾਂ ਵੱਲੋਂ ਜਿੱਥੇ ਪੰਜਾਬੀ ਪੁਰਾਣੇ ਸੱਭਿਆਚਾਰ ਦੀਆਂ ਬੋਲੀਆਂ ਪਾ ਕੇ ਸੁਣਾਈਆਂ ਗਈਆਂ ਅਤੇ ਜੋ ਇਤਿਹਾਸ ਦੇ ਵਿੱਚ ਸੱਭਿਆਚਾਰ ਚੱਲ ਰਿਹਾ ਹੈ, ਉਸੇ ਬਾਰੇ ਵੀ ਉਹਨਾਂ ਨੇ ਜਾਗਰੂਕ ਕੀਤਾ। ਅਤੇ ਇਸ ਮੌਕੇ ਤੇ ਪਿੰਡ ਦੇ ਜਸਵਿੰਦਰ ਕੌਰ ਸਰਪੰਚ ਵੀ ਮੌਜੂਦ ਸਨ। ਉੱਥੇ ਇਸ ਮੌਕੇ ਤੇ ਦਲਜੀਤ ਕੌਰ ਅਤੇ ਇਸ ਮੌਕੇ ਤੇ ਪੰਚਾਇਤ ਰੋਹਿਤ ਸਿੰਘ ਮੈਂਬਰ ਅਤੇ ਪਰਮਜੀਤ ਸਿੰਘ ਤੇ ਲੀਲਾ ਸਿੰਘ, ਕਾਲਾ ਸਿੰਘ, ਬੱਬੂ ਸਿੰਘ ਅਤੇ ਨੰਬਰਦਾਰ ਬੀਬੀ ਸਿੰਘ ਵੀ ਹਾਜ਼ਰ ਸਨ। ਤੇ ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ।
ਬੋਲਿਓ ਪਿੱਛੇ, ਬੜਾ ਮਜ਼ਾ ਆਊ। ਸਾਰਿਆਂ ਨੇ ਬੋਲਣੀ ਹੈ ਪਿੱਛੇ, ਠੀਕ ਹੈ? ਘੜਾ ਵੱਜਦਾ,
ਘੜਾ ਵੱਜਦਾ। ਕਹਿ ਦਈਏ ਨਾ, ਬਾਹਰ ਦੇ ਹੋ ਗਏ, ਇੱਥੇ ਰਹੇ ਹੀ ਨਹੀਂ।
ਸਾਡਾ ਪਿਆਰ ਹੀ ਬਾਹਰ ਵਾਲੇ ਲੈ ਗਏ।
ਹਾਂ।
ਚਲੋ ਕੋਈ ਗੱਲ ਨਹੀਂ, ਜਿਉਂਦੇ ਵਸਦੇ ਰਹਿਣ, ਉਹ ਵੀ ਸਾਡੇ ਆਪਣੇ ਨੇ। ਕਹਿੰਦੇ ਦੇਸ਼ ਕੋਈ ਵੀ ਮਾੜਾ ਨਹੀਂ ਹੁੰਦਾ, ਇੱਕ ਗੱਲ ਯਾਦ। ਤੇ ਹੁਣ ਜਿਨ੍ਹਾਂ ਨੇ ਤੀਆਂ ਲਵਾਈਆਂ ਨੇ, ਕਿਉਂਕਿ ਆਪਾਂ ਕਿਸੇ ਨੂੰ ਨਹੀਂ ਛੱਡਣਾ। ਸਾਡੇ ਸਰਪੰਚਣੀ ਸਾਹਿਬਾ ਕਿੱਥੇ ਗਏ? ਆਹ ਉਰੇ ਤਾਂ ਖੜੇ ਸੀ।
ਵਾਲਿਆ।
ਤੇਰੀ ਜੀਵੇ ਪੁੱਤਰਾਂ ਦੀ ਜੋੜੀ, ਤੀਆਂ ਵੇ ਲਵਾਉਣ ਵਾਲਿਆ।
ਤੇਰੀ ਜੀਵੇ ਪੁੱਤਰਾਂ ਦੀ ਜੋੜੀ, ਤੀਆਂ ਵੇ ਲਵਾਉਣ ਵਾਲਿਆ।
ਤੇਰੀ ਜੀਵੇ ਵੇ ਝਾਂਜਰਾਂ ਵਾਲੀ, ਤੀਆਂ ਵੇ ਲਵਾਉਣ ਵਾਲਿਆ।
ਤੇਰੀ ਜੀਵੇ ਵੇ ਝਾਂਜਰਾਂ ਵਾਲੀ, ਤੀਆਂ ਵੇ ਲਵਾਉਣ ਵਾਲਿਆ।
ਸੁੱਖੀ ਵਸੇ ਪਟਵਾਰੀਆ ਤੇਰੀ ਨਗਰੀ, ਵਾਰੀਆ ਤੇਰੀ ਨਗਰੀ, ਤੀਆਂ ਦਾ ਮੁਰੱਬਾ ਵੰਡਿਆ।
ਸੁੱਖੀ ਵਸੇ ਪਟਵਾਰੀਆ ਤੇਰੀ ਨਗਰੀ, ਤੀਆਂ ਦਾ ਮੁਰੱਬਾ ਵੰਡਿਆ।
ਤੇ ਹੁਣ ਜਿਹੜੇ ਬੰਦੇ ਪਿੰਡ 'ਚ ਕਈ ਐਂਟੀ ਹੁੰਦੇ ਨੇ ਹਨਾ, ਕਹਿੰਦੇ ਨੇ ਤੇ ਪਰਿੰਡੇ ਲੜ ਜਾਵੇ, ਤੀਆਂ ਵੇ ਹਟਾਉਣ ਵਾਲਿਆ।
ਤੇਰੀ ਅੱਖ ਤੇ ਪਰਿੰਡੇ ਲੜ ਜਾਵੇ, ਤੀਆਂ ਵੇ,
ਤੇਰੀ ਅੱਖ ਤੇ ਪਰਿੰਡੇ ਦਾ। ਵੈਸੇ ਵੀ ਅਸੀਂ ਤਾਂ ਦੁਨੀਆ ਤੇ ਆਈਆਂ ਹੀ ਸੂਟਾਂ ਵਾਸਤੇ ਆ, ਹੈਨਾ? ਦੇਖੋ, ਕੋਈ ਵਿਆਹ ਸ਼ਾਦੀ ਤਾਂ ਸਾਨੂੰ ਨਵੇਂ ਸੂਟ ਚਾਹੀਦੇ ਨੇ, ਹੈਨਾ? ਕਿਸੇ ਦਾ ਜਨਮ ਦਿਨ, ਕਿਸੇ ਦਾ ਭੋਗ ਤੇ ਵੀ ਜਾਣਾ ਤਾਂ ਵੀ ਸਾਨੂੰ ਨਵੇਂ ਸੂਟ ਚਾਹੀਦੇ ਨੇ। ਕਿਸੇ ਦੇ ਮੁੰਡਾ ਹੋਇਆ ਤਾਂ ਵੀ ਸਾਨੂੰ ਨਵੇਂ ਸੂਟ ਚਾਹੀਦੇ ਨੇ, ਠੀਕ ਹੈ? ਅਸੀਂ ਤਾਂ ਘਰ, ਮੈਂ ਕਹਿੰਦੀ ਹਾਂ, ਧਰਤੀ ਤੇ ਆਈਆਂ ਹੀ ਸੂਟ ਪਾਉਣ ਵਾਸਤੇ ਆ, ਸਜਣ ਸੰਵਰਨ ਵਾਸਤੇ ਆਈਆਂ, ਹੈਨਾ? ਸੋ ਚਾਹੀਦੇ ਵੀ ਨੇ। ਹੋਰ ਸਾਡੇ ਕਿਹੜੇ ਖਰਚੇ ਨੇ ਬਈ? ਨਸ਼ਾ ਪੱਤਾ। ਸਾਡਾ ਇੱਕੋ ਇੱਕ ਸ਼ੌਂਕ ਹੈ, ਸਜਣਾ ਸੰਵਰਨਾ ਤੇ ਵਧੀਆ ਵਧੀਆ ਸੂਟ ਪਾਉਣੇ। ਇਹ ਸਾਡਾ ਜਨਮ ਸਿੱਧ ਅਧਿਕਾਰ ਹੈ, ਇਹ ਸਾਡੇ ਤੋਂ ਕੋਈ ਨਹੀਂ ਖੋਹ ਸਕਦਾ। ਤਾੜੀਆਂ ਲਾ ਦਿਓ।
Thank you. ਆ ਜਾਓ। ਜਮਾਈ ਵਾਂਗ ਜਾਇਆ ਕਰਾਂਗੇ, ਘਰ ਸਹੁਰਿਆਂ ਦੇ ਹੁਕਮ ਚਲਾਇਆ ਕਰਾਂਗੇ।
ਬਣ ਠਣ ਕੇ ਮੁਟਿਆਰਾਂ ਆਈਆਂ, ਬਣ ਠਣ ਕੇ ਮੁਟਿਆਰਾਂ ਆਈਆਂ, ਦੇ ਵਿੱਚ ਪੱਤੇ।
ਉਹਨਾਂ ਦੇ ਵਿੱਚ ਪਿੱਪਲ ਪੱਤੀਆਂ, ਆਹੀ ਚੂੜਾ ਛਣਕੇ ਗਿੱਧਾ ਪਾਉਣ ਜੱਟੀਆਂ, ਜੱਟ ਵੇਖਦੇ ਖੜ ਕੇ ਗਿੱਧਾ ਪਾਉਣ ਜੱਟੀਆਂ, ਜੱਟ ਵੇਖਦੇ ਖੜ ਕੇ ਗਿੱਧਾ ਪਾਉਣ ਜੱਟੀਆਂ,
ਜੱਟ ਵੇਖਦੇ ਖੜ ਕੇ ਗਿੱਧਾ ਪਾਉਣ ਜੱਟੀਆਂ।
ਵਾਲੇ ਦਾ ਮੂੰਹ ਨੀ ਬੋਲੀ, ਨੀ ਬੋਲੀ, ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪਾਂ ਵੀ ਇੱਕ ਗੇੜਾ ਦੇ ਲਓ, ਕੀ ਗੱਲ ਹੋ ਗਈ? ਗੋਡੇ ਦੁਖਦੇ ਨੇ? ਇੱਕ ਆਹ ਗੋਡਿਆਂ ਦੀ ਬਿਮਾਰੀ ਅੱਜ ਕੱਲ੍ਹ ਐਡੀ ਚੱਲੀ ਹੈ ਨਾ, ਮੈਂ ਕਹਿੰਦੀ ਆ ਛੋਟਿਆਂ ਤੋਂ ਲੈ ਕੇ ਵੱਡਿਆਂ ਤੱਕ ਸਾਰਿਆਂ ਦੇ ਗੋਡੇ ਦੁਖਦੇ ਨੇ। ਅਗਲੇ ਸਾਲ ਮੈਂ ਕਹਿੰਦੀ ਆ ਜਦੋਂ ਤੁਸੀਂ ਇਹਨਾਂ ਤੀਆਂ ਤੇ ਆਓ ਨਾ, ਸਾਰਿਆਂ ਦੇ ਜਿੰਨੀਆਂ ਵੀ ਪ੍ਰਾਪਰਟੀ ਆ ਤੁਹਾਡੀ ਦੁੱਗਣੀ ਹੋਈ ਹੋਵੇ ਸਾਰਿਆਂ ਦੀ। ਜਿਨ੍ਹਾਂ ਕੋਲ 2 ਕਿੱਲੇ ਨੇ 4 ਹੋ ਜਾਣ, ਜਿਨ੍ਹਾਂ ਦੇ 4 ਨੇ 10, ਉਹਨਾਂ ਦੇ 8 ਹੋ ਜਾਣ।
ਪਾਸੇ ਗਿਆ ਨੀ ਗੋਲ ਗੱਪਾ ਉਹਦੇ ਸੰਗ ਤੇ, ਪਾਸੇ ਗਿਆ ਨੀ ਗੋਲ ਗੱਪਾ ਉਹਦੇ ਸੰਗ ਤੇ।
Thank you.
ਨੱਚਣਾ ਤਾਂ ਹੁਣੇ ਨੱਚ ਲੈ, ਘਰੇ ਜਾ ਕੇ ਨਾ ਚੁੱਲ੍ਹੇ ਨੂੰ ਲੱਤ ਮਾਰੀਂ। ਨੱਚਣਾ ਤਾਂ ਹੁਣੇ ਨੱਚ ਲੈ, ਘਰੇ ਜਾ ਕੇ ਨਾ ਚੁੱਲ੍ਹੇ ਨੂੰ ਲੱਤ ਮਾਰੀਂ। ਨੱਚਣਾ ਤਾਂ ਹੁਣੇ ਨੱਚ ਲੈ।
ਖੈਰ ਅੱਜ ਕੱਲ੍ਹ ਚੁੱਲ੍ਹੇ ਬੜੇ ਬੜੇ ਗੁਣਕਾਰੀ, ਬਈ ਨਾ ਛੜਿਆਂ ਨੂੰ ਖੋੜਾ ਗਿਣਸੀ,
ਬੱਲੇ ਬੱਲੇ।
ਨਾ ਛੜਿਆਂ ਨੂੰ ਖੋੜਾ ਗਿਣਸੀ, ਨਾ ਕੋਈ ਲੱਗੇ ਬਿਮਾਰੀ।
ਸਾਡੀ ਛੜਿਆਂ ਦੀ,
ਕੁੜੀਆਂ ਤੇ ਸਰਦਾਰੀ, ਸਾਡੀ ਛੜਿਆਂ ਦੀ, ਸਾਡੀ ਛੜਿਆਂ ਦੀ, ਕੁੜੀਆਂ ਤੇ ਸਰਦਾਰੀ, ਸਾਡੀ ਛੜਿਆਂ ਦੀ।
ਕੁੜੀਆਂ ਤੇ ਸਰਦਾਰੀ, ਛੜੇ ਛੜੇ ਨਾ
ਇੱਕ ਚਿੱਟਾ ਪਾਉਣਾ, ਇੱਕ ਹਰਾ ਪਾਉਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ। ਬਚਪਨ ਚ ਪਾਉਂਦੇ ਸੀ, ਪਰ ਉਹ ਅੱਜ ਦੇ ਕੁੰਡੇ, ਦੋ ਚਾਂਦੀ ਦੇ ਕੁੰਡੇ, ਦੋ ਪਿੱਤਲ ਦੇ ਕੁੰਡੇ, ਦੋ ਚਾਂਦੀ ਦੇ ਕੁੰਡੇ, ਲੈ ਗਈ ਛਾਂਟ ਕੇ ਕੈਨੇਡਾ ਸਾਡੇ ਹਾਣ ਦੇ ਮੁੰਡੇ, ਲੈ ਗਈ ਛਾਂਟ ਕੇ ਕੈਨੇਡਾ ਸਾਡੇ ਹਾਣ ਦੇ ਮੁੰਡੇ, ਲੈ ਗਈ ਛਾਂਟ ਕੇ ਕੈਨੇਡਾ ਸਾਡੇ ਹਾਣ ਦੇ ਮੁੰਡੇ,
ਲੈ ਗਈ ਛਾਂਟ ਕੇ ਕੈਨੇਡਾ ਸਾਡੇ ਹਾਣ
ਕੀ ਨਾਮ ਹੈ ਜੀ?
ਸਰਦਾਰਨੀ ਜਸਵਿੰਦਰ ਕੌਰ, ਸਰਪੰਚ ਜੀ।
ਮੈਡਮ, ਤੀਆਂ ਦਾ ਤਿਉਹਾਰ ਕਰਾਇਆ ਗਿਆ, ਕੀ ਕਹੋਗੇ ਇਸ ਨੂੰ?
ਬਹੁਤ ਵਧੀਆ ਲੱਗਿਆ ਜੀ। ਅਸੀਂ ਪਿੰਡ ਪੱਧਰ ਤੇ ਕਰਵਾਇਆ ਗਿਆ, ਜਾਤ ਪਾਤ ਤੋਂ ਉੱਤੇ ਉੱਠ ਕੇ ਜੀ ਹਰ ਇੱਕ ਵਰਗ ਨੂੰ ਮੌਕਾ ਦਿੱਤਾ ਜੀ। ਸਾਰਿਆਂ ਦਾ ਜੀ ਆਇਆਂ ਧੰਨਵਾਦ ਕਰਦੇ ਹਾਂ।
ਮੈਡਮ, ਦੇਖਦੇ ਹਾਂ ਕਿ ਸੱਭਿਆਚਾਰ ਲੁਪਤ ਹੋ ਗਿਆ ਸੀ, ਪਰ ਅੱਜ ਤੁਸੀਂ ਵਧੀਆ ਪ੍ਰੋਗਰਾਮ ਕਰਵਾ ਰਹੇ ਹੋ, ਲੋਕਾਂ ਨੂੰ ਜੋੜਤਾ, ਜਾਤ ਪਾਤ ਤੋਂ ਰਹਿਤ ਹੋ ਕੇ ਇੱਕ ਪ੍ਰੋਗਰਾਮ ਕਰਾਇਆ, ਕਿਵੇਂ ਦੇਖਦੇ?
ਸਾਨੂੰ ਬਹੁਤ ਵਧੀਆ ਲੱਗਿਆ ਜੀ। ਅਸੀਂ ਪਿੰਡ ਪੱਧਰ ਤੇ ਜਾਤ ਪਾਤ ਤੋਂ ਉੱਤੇ ਉੱਠ ਕੇ ਅਸੀਂ ਪ੍ਰੋਗਰਾਮ ਕਰਵਾਇਆ ਗਿਆ ਜੀ। ਸਾਡੇ ਮੌਕੇ ਤੇ ਸੱਭਿਆਚਾਰਕ ਪੰਜਾਬ ਦੇ ਬੱਬਲ ਕੌਰ ਜੀ ਨੇ ਬਹੁਤ ਬੋਲੀਆਂ ਪਾ ਕੇ ਸਾਰੀ ਸੰਗਤ ਦਾ ਬਹੁਤ ਦਿਲ ਖੁਸ਼ ਕੀਤਾ ਜੀ।
ਕਿਵੇਂ ਦੇਖਦੇ ਹੋ ਵੀ ਇਹ ਜਿਹੇ ਪ੍ਰੋਗਰਾਮ ਸਮੇਂ ਸਮੇਂ ਹੁੰਦੇ?
ਇਹੋ ਜਿਹੇ ਪ੍ਰੋਗਰਾਮ ਲੱਗਣੇ ਚਾਹੀਦੇ ਨੇ ਜੀ। ਧੀਆਂ ਭੈਣਾਂ ਦੇ ਸਾਂਝੇ ਪ੍ਰੋਗਰਾਮ ਨੇ ਜੀ, ਉੱਚੇ ਪੱਧਰ ਤੇ ਇਹ ਜਾਣੇ ਚਾਹੀਦੇ।
ਅਸੀਂ ਦੇਖ ਰਹੇ ਹਾਂ ਤੁਸੀਂ ਇਹ ਜਿਹਾ ਪ੍ਰੋਗਰਾਮ ਕਰਵਾਇਆ, ਲੋਕਾਂ 'ਚ ਬਹੁਤ ਖੁਸ਼ੀ ਹੈ, ਕਿਵੇਂ ਦੇਖਦੇ ਹੋ?
ਅਸੀਂ ਬਹੁਤ ਲੋਕਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਬੱਬਲ ਕੌਰ।
ਅੱਜ ਅਸੀਂ ਮਾਝੀ ਪਿੰਡ ਵਿੱਚ ਤੀਆਂ ਦੇ ਤਿਉਹਾਰ ਦੇ ਮੌਕੇ ਤੇ ਪਹੁੰਚੇ ਹਾਂ। ਮੈਡਮ ਜਸਵਿੰਦਰ ਕੌਰ ਸਰਪੰਚ ਸਾਹਿਬ ਨੇ ਬੁਲਾਇਆ ਜੀ।
ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ ਸਰਪੰਚਨੀ ਸਾਹਿਬਾ ਮੈਡਮ ਜਸਵਿੰਦਰ ਕੌਰ। ਇਹਨਾਂ ਨੇ ਬਹੁਤ ਸੋਹਣਾ ਇੱਥੇ ਪ੍ਰੋਗਰਾਮ ਉਲੀਕਿਆ ਹੋਇਆ ਸਟੇਡੀਅਮ ਦੇ ਵਿੱਚ, ਤੇ ਮੈਂ ਦੇਖ ਰਹੀ ਹਾਂ ਜਿਵੇਂ ਕਿ ਪਹਿਲਾ ਤੀਆਂ ਦਾ ਮੇਲਾ ਹੈ, ਉਸ ਹਿਸਾਬ ਨਾਲ ਗੈਦਰਿੰਗ ਬਹੁਤ ਜ਼ਿਆਦਾ ਹੈ ਤੇ ਗਰਮੀ ਵੀ ਬਹੁਤ ਹੈ।
ਕਿਵੇਂ ਦੇਖਦੇ ਹੋ? ਕੋਈ ਬੋਲੀ ਬਣਾ ਕੇ ਸੁਣਾਓ ਸਾਨੂੰ ਜਸਵਿੰਦਰ ਕੌਰ ਮੈਡਮ ਦੇ ਨਾਮ ਤੇ।
ਜਸਵਿੰਦਰ ਮੈਡਮ ਦੇ ਨਾਂ ਤੇ ਮੈਂ ਇਹੀ ਕਹਿ ਸਕਦੀ ਹਾਂ ਕਿ ਇਹ ਜੁਗ ਜੁਗ ਜੀਣ ਹਨਾ, ਜਿਹੜੇ ਤੀਆਂ ਕਰਵਾਉਂਦੇ ਨੇ, ਤੀਆਂ ਦੀ ਫੀਲਿੰਗ ਸਮਝਦੇ ਨੇ, ਤੀਆਂ ਦੇ ਤਿਉਹਾਰ ਨੂੰ ਪ੍ਰਮੋਟ ਕਰ ਰਹੇ ਨੇ, ਅੱਗੇ ਲੈ ਕੇ ਆ ਰਹੇ ਨੇ।
ਕਿਵੇਂ ਦੇਖਦੇ ਹੋ ਜਿਹੜਾ ਪੁਰਾਣਾ ਸੱਭਿਆਚਾਰ ਹੈ ਉਹ ਸਿਰਫ ਡੀਜੇ ਸਾਊਂਡ ਤੱਕ ਸੀ, ਪਰ ਤੁਸੀਂ ਬੋਲੀਆਂ ਪੰਜਾਬੀ ਦੀਆਂ ਪੁਰਾਣੀਆਂ ਪਾਈਆਂ, ਕਿਵੇਂ ਦੇਖਦੇ ਹੋ?
ਇਹ ਸੱਭਿਆਚਾਰ ਸਾਨੂੰ ਇੱਕ ਦੂਜੇ ਦੇ ਨਾਲ ਜੋੜਦਾ, ਸਭ ਤੋਂ ਵੱਡੀ ਗੱਲ, ਕਿਉਂਕਿ ਸਾਰੀਆਂ ਫੈਮਲੀਆਂ ਜਾਤ ਪਾਤ ਤੋਂ ਉੱਪਰ ਉੱਠ ਕੇ, ਅਮੀਰੀ ਗਰੀਬੀ ਤੋਂ ਉੱਪਰ ਉੱਠ ਕੇ ਇੱਕ ਜਗ੍ਹਾ ਸਾਰੇ ਇਕੱਠੇ ਹੁੰਦੇ ਨੇ ਤੇ ਇੰਜੋਏ ਕਰਦੇ ਨੇ, ਨੱਚਦੇ ਟੱਪਦੇ ਨੇ, ਆਪਣੇ ਦਿਲ ਦੇ ਜਿਹੜੇ ਵਲਵਲੇ ਨੇ, ਰੀਝਾਂ ਨੇ, ਚਾਅ ਨੇ, ਉਹਨਾਂ ਨੂੰ ਇੱਕ ਦੂਜੇ ਨਾਲ ਸ਼ੇਅਰ ਕਰਦੇ ਨੇ। ਤੇ ਸਪੈਸ਼ਲੀ ਸਰਪੰਚ ਮੈਡਮ ਲਈ ਮੈਂ ਇਹੀ ਕਵਾਂਗੀ, ਤੀਆਂ ਨੀ ਲਵਾਉਣ ਵਾਲੀਏ ਤੇਰੀ ਬਣੀ ਰਹੇ ਸਰਪੰਚੀ, ਤੀਆਂ ਨੀ ਲਵਾਉਣ ਵਾਲੀਏ ਤੇਰੀ ਬਣੀ ਰਹੇ ਸਰਪੰਚੀ, ਤੀਆਂ ਵੇ ਲਵਾਉਣ ਵਾਲੀਏ ਤੇਰੀ ਜੀਵੇ ਪੁੱਤਰਾਂ ਦੀ ਜੋੜੀ, ਤੀਆਂ ਨੀ ਲਵਾਉਣ ਵਾਲੀਏ ਤੇਰੀ ਜੀਵੇ ਪੁੱਤਰਾਂ ਦੀ ਜੋੜੀ, ਤੀਆਂ ਨੀ ਲਵਾਉਣ ਵਾਲੀਏ। ਸੋ ਮੈਂ ਸਾਰੇ ਪਿੰਡ ਵੱਲੋਂ ਹੀ ਧੰਨਵਾਦ ਕਰਦੀ ਹਾਂ ਮੈਡਮ ਦਾ, ਬਹੁਤ ਸੋਹਣਾ ਪ੍ਰੋਗਰਾਮ ਸਿਰਜਿਆ ਤੇ ਰੱਬ ਕਰੇ ਮਾਝੀ ਪਿੰਡ ਦੇ ਵਿੱਚ ਇੱਦਾਂ ਦੇ ਪ੍ਰੋਗਰਾਮ ਹਮੇਸ਼ਾ ਲੱਗਦੇ ਰਹਿਣ।
ਲੋਕਾਂ ਨੇ ਤੁਹਾਨੂੰ ਸਿਰਫ YouTube ਜਾਂ Facebook social media ਦੇਖਿਆ ਹੈ, ਪਰ ਰਿਐਲਿਟੀ 'ਚ ਅੱਜ ਤੁਸੀਂ ਆਏ ਵੀ, ਲੋਕਾਂ ਜੁੜੇ, ਕਿਵੇਂ ਦੇਖਦੇ?
ਲੋਕਾਂ 'ਚ ਉਤਸ਼ਾਹ ਬਹੁਤ ਹੈ। ਐਕਚੁਅਲੀ ਫੋਟੋਆਂ ਖਿਚਾਉਣ ਦੇ ਚੱਕਰ 'ਚ ਮੈਨੂੰ ਪਾਣੀ ਵੀ ਨਹੀਂ ਪੀਣ ਦਿੰਦੇ ਹੈਗੇ, ਵਿੱਚ ਹੀ ਮੱਦ ਦਿੰਦੇ ਨੇ ਮੈਨੂੰ ਤਾਂ।
ਕੁਛ ਰੱਬ ਨੇ ਮੈਨੂੰ ਸਿਹਤ ਐਡੀ ਕੁ ਦਿੱਤੀ ਹੋਈ ਆ, ਤੁਹਾਨੂੰ ਪਤਾ ਹੀ ਹੈ ਹਨਾ, ਮੇਰੇ ਤੋਂ ਭੱਜਿਆ ਨਹੀਂ ਜਾਂਦਾ ਇਹਨਾਂ ਦੇ ਵਿੱਚੋਂ ਨਿਕਲ ਕੇ। So thank you so much. ਇਹਨਾਂ ਦੇ ਬਣਾਏ ਹੋਏ ਅਸੀਂ ਕਲਾਕਾਰ ਹਾਂ ਤੇ ਮੈਂ ਚਾਹੁੰਦੀ ਹਾਂ ਕਿ ਅਸੀਂ ਇੱਦਾਂ ਹੀ ਰਹੀਏ ਹਮੇਸ਼ਾ।
ਹਾਂਜੀ, ਮੇਰਾ ਨਾਮ ਕਰਨੈਲ ਸਿੰਘ ਜੀ।
ਸਰਪੰਚ ਸਾਹਿਬ, ਅੱਜ ਦੇਖਿਆ ਹੈ ਜਸਵਿੰਦਰ ਕੌਰ ਮੈਮ ਨੇ ਤੀਆਂ ਦਾ ਤਿਉਹਾਰ ਮਨਾਇਆ ਪਿੰਡ ਮਾਝੀ 'ਚ।
ਹਾਂਜੀ, ਬਹੁਤ ਵਧੀਆ, ਮਤਲਬ ਕਿ ਨਗਰ ਦੇ ਸਹਿਯੋਗ ਨਾਲ ਜੀ ਤੇ ਪੰਚਾਇਤ ਦੇ ਸਹਿਯੋਗ ਨਾਲ ਬਹੁਤ ਵਧੀਆ ਕੰਮ ਕਰਿਆ ਜੀ, ਜਿਹੜਾ ਤੀਆਂ ਦਾ ਤਿਉਹਾਰ ਮਨਾਇਆ ਗਿਆ।
ਕਿਵੇਂ ਦੇਖਦੇ ਹੋ ਇਹ ਜਿਹੇ ਉਪਰਾਲੇ? ਜਿਹੜਾ ਸੱਭਿਆਚਾਰ ਆ ਸਾਡਾ ਲੁਪਤ ਹੁੰਦਾ ਜਾ ਰਿਹਾ ਸੀ, ਪਰ ਅਸੀਂ ਦੇਖ ਰਹੇ ਹਾਂ ਵੀ ਕੁਝ ਸਾਲਾਂ ਤੋਂ ਸਰਪੰਚਾਂ ਦੇ ਸਹਿਯੋਗ ਨਾਲ ਕਰਵਾਇਆ।
ਅਸੀਂ ਤਾਂ ਇਹੀ ਗੱਲ ਕਹਿੰਦੇ ਹਾਂ ਪੱਤਰਕਾਰ ਸਾਹਿਬ, ਜਿਵੇਂ ਮਾਨ ਸਰਕਾਰ ਨੇ ਮਤਲਬ ਕਿ ਬਹੁਤ ਵਧੀਆ ਇਹ ਹਿੰਮਤ ਕਰੀ ਹੈ, ਪਹਿਲਾਂ ਵੀ, ਪਿਛਲੇ ਸਾਲ ਵੀ, ਹੁਣ ਵੀ ਚੰਗੇ, ਹਰੇਕ ਪਿੰਡ 'ਚ ਹਰੇਕ ਧੀਆਂ ਨੂੰ ਤੇ ਮਾਵਾਂ ਨੂੰ ਇਹ ਮਨਾਉਣਾ ਚਾਹੀਦਾ ਤਿਉਹਾਰ।
ਸਰਪੰਚ ਸਾਹਿਬ ਨੂੰ ਕਿਵੇਂ ਵਧਾਈਆਂ ਦਵੋਗੇ?
ਬਹੁਤ ਵਧੀਆ ਵਧਾਈਆਂ ਦਿੰਦੇ ਹਾਂ ਜੀ ਮੈਡਮ ਜਸਵਿੰਦਰ ਕੌਰ ਨੂੰ ਵੀ ਚੰਗੀ ਗੱਲ ਹੈ, ਨਾਲ ਪੰਚਾਇਤ ਦੇ ਜੋੜ ਕੇ ਉਹਨੂੰ ਸਾਰੇ ਸਹਿਯੋਗ ਨਾਲ ਨਗਰ ਦੇ ਨਾਲ ਉਹਨਾਂ ਨੇ ਮਨਾਇਆ, ਬੜੀ ਹਿੰਮਤ ਕਰੀ, ਚੰਗੀ ਗੱਲ ਹੈ ਜੀ। ਹਾਂ।